ਹਾਂਜੀ, ਕਿੱਦਾਂ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਘੁਮਾਉਣਾ ਹੈ ਬੈਵਰੇਜ, ਤੇ ਉਸ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਆਇਓ ਫਿਰ ਤੁਹਾਨੂੰ ਹੁਣ ਘੁਮਾਉਂਦੇ ਆ ਪਿੰਡ ਬੈਵਰੇਜ, ਜਿਹੜਾ ਕਿ ਨਾਰਥ ਦੇ ਵਿੱਚ ਮੈਲਬਨ ਦੇ ਵਿੱਚ ਆ। ਤੇ ਬਾਕੀ ਹੌਲੀ ਹੌਲੀ ਤੁਹਾਨੂੰ ਸਾਰਾ ਦੱਸਾਂਗੇ ਆਪਾਂ ਬੈਵਰੇਜ ਦਾ ਇਤਿਹਾਸ।
ਤੇ ਇਸ ਪਿੰਡ ਦਾ ਇਤਿਹਾਸ ਥੋੜ੍ਹਾ ਇੱਦਾਂ ਆ ਵੀ ਇੱਥੇ ਇੱਕ ਡਾਕੂ ਹੁੰਦਾ ਸੀ ਜਿਹਦਾ ਨਾਂ ਸੀਗਾ ਨੈਡ ਕੈਲੀ। ਜਿੱਦਾਂ ਆਪਣੇ ਸੁੱਚਾ ਸੂਰਮਾ ਸੀਗਾ, ਜਿਉਣਾ ਮੋੜ ਸੀਗਾ, ਇੱਦਾਂ ਹੀ ਇੱਥੇ ਨੈਡ ਕੈਲੀ ਸੀਗਾ, ਆਪਣੇ ਏਰੀਏ ਦਾ ਸੁੱਚਾ ਸੂਰਮਾ। ਉਹ ਮਤਲਬ ਹੈਲਪਫੁਲ ਬੰਦਾ ਸੀ, ਹੈਲਪ ਕਰਦਾ ਸੀ, ਗਰੀਬਾਂ ਦੀ ਮਦਦ ਕਰਦਾ ਸੀ। ਅਤੇ ਉਹਦੇ ਨਾਂ ਤੋਂ ਇਹ ਪਿੰਡ ਆ ਯਾਨੀ ਕਿ ਮਸ਼ਹੂਰ, ਨੈਡ ਕੈਲੀ ਦੇ ਨਾਂ ਤੋਂ ਬੈਵਰੇਜ ਪਿੰਡ। ਕੱਢ ਕੇ ਦੇਖ ਲਿਓ ਇਤਿਹਾਸ। ਅਤੇ ਇਹ ਨੌਰਥ ਦੇ ਵਿੱਚ ਆ, ਮੈਲਬਨ ਦੀ ਨੌਰਥ ਸਾਈਡ ਦੇ ਵਿੱਚ ਆ।
ਜਦੋਂ ਆਪਾਂ ਸਿਡਨੀ ਨੂੰ ਜਾਂਦੇ ਹਾਂ ਨਾ ਹਿਊਮ ਹਾਈਵੇ 'ਤੇ, ਤੇ ਮਿਕਲਮ ਤੋਂ ਬਾਅਦ ਪਹਿਲਾਂ ਹੀ ਇਹ ਆਉਂਦਾ ਐਗਜ਼ਿਟ ਬੈਵਰੇਜ ਦਾ। ਤੇ ਇਹ ਪਿੰਡ ਬਹੁਤ ਖੂਬਸੂਰਤ ਪਿੰਡ ਆ, ਬਹੁਤ ਸ਼ਾਂਤਮਈ ਏਰੀਆ ਹੈ ਸਾਰਾ। ਦੇਖੋ, ਸੈਰ ਕਰਨ ਦੇ ਲਈ ਬਹੁਤ ਸੋਹਣਾ ਮਾਹੌਲ ਇੱਥੇ ਹੁੰਦਾ ਸ਼ਾਮ ਨੂੰ। ਪੂਰਾ ਸ਼ਾਂਤ ਏਰੀਆ ਆ ਤੇ ਪੂਰੇ ਦਰਖਤ ਦਰੁਖਤ ਲੱਗੇ ਆ, ਨੇਚਰ ਵਾਈਜ਼ ਬਹੁਤ ਸੋਹਣਾ ਆ। ਇੱਥੇ ਇੱਕ ਹੈਗਾ ਗੋਲਫ ਕੋਰਸ। ਗੋਲਫ ਕੋਰਸ ਦੇ ਵਿੱਚ ਥੋੜ੍ਹਾ ਜਿਹਾ ਪਾਥ ਬਣਿਆ ਹੋਇਆ ਸੈਰ ਕਰਨ ਨੂੰ ਨਾਲ ਨਾਲ। ਤੇ ਵੀਕਐਂਡ 'ਤੇ ਤਾਂ ਬਹੁਤ ਬਿਜ਼ੀ ਹੁੰਦਾ ਉਹ ਗੋਲਫ ਕੋਰਸ, ਇਸ ਕਰਕੇ ਸੈਰ ਨਹੀਂ ਕਰ ਸਕਦਾ ਬੰਦਾ। ਪਰ ਵੀਕ ਡੇਜ਼ ਦੇ ਵਿੱਚ ਕੋਈ ਟਾਵਾਂ ਬਿਰਲਾ ਹੀ ਖਿਡਾਰੀ ਹੁੰਦਾ ਉੱਥੇ ਖੇਡਦਾ, ਤਾਂ ਕਰਕੇ ਆਪਾਂ ਥੋੜ੍ਹਾ ਬਹੁਤਾ ਚੱਲ ਜਾਈਦਾ ਸੈਰ ਕਰਨ। ਬਟ ਜ਼ਿਆਦਾ ਲੋਕ ਨਹੀਂ ਆਉਂਦੇ ਉੱਧਰ ਨੂੰ। ਬਟ ਬਹੁਤ ਸੋਹਣਾ ਏਰੀਆ ਆ ਉਹ, ਅਤੇ ਮੈਂ ਤੁਹਾਨੂੰ ਨਾਲ ਨਾਲ ਦਿਖਾਉਂਦਾ ਜਾਂਦਾ। ਅਤੇ ਦੇਖਿਓ ਕਿੱਦਾਂ ਤੁਹਾਨੂੰ ਮਤਲਬ ਪੰਜਾਬ ਦਾ ਹੀ ਚੇਤਾ ਆਉਣਾ, ਕੱਚੇ ਰਾਹ ਦੇਖ ਕੇ ਪੰਜਾਬ ਦਾ ਹੀ ਚੇਤਾ ਆਉਂਦਾ ਵੀ ਜਿੱਦਾਂ ਆਪਾਂ ਪੰਜਾਬ ਦੇ ਪਿੰਡਾਂ 'ਚ ਹੀ ਤੋਂ ਲੱਗੇ ਸਫੇਦੇ ਹੋਏ ਆ ਸਾਰੇ। ਹੁਸ਼ਿਆਰਪੁਰ ਦਾ ਏਰੀਆ ਹੀ ਲੱਗਦਾ ਪਿਆ ਮੈਨੂੰ ਤਾਂ ਆਪਣਾ ਏਰੀਆ। ਸਾਡਾ ਏਰੀਆ ਹੁਸ਼ਿਆਰਪੁਰ ਆ ਅਤੇ ਆ ਬਿਲਕੁਲ ਇੱਦਾਂ ਦਾ ਹੀ ਹਿਸਾਬ ਕਿਤਾਬ ਆ ਉੱਧਰ, ਅਤੇ ਬਿਲਕੁਲ ਉਹੀ ਚੀਜ਼ ਆ। ਆਹ ਦੇਖਿਓ, ਇੱਥੇ ਕਾਂ ਬੈਠੇ ਆ, ਚਿੱਟੇ ਕਾਲੇ ਕਾਂ। ਇਹ ਆਸਟ੍ਰੇਲੀਆ ਦੇ ਕਾਂ, ਇਹਨਾਂ ਨੂੰ ਮੈਗਪਾਈ ਕਿਹਾ ਜਾਂਦਾ। ਚਿੱਟੇ ਕਾਲੇ ਰੰਗ ਦੇ ਹੁੰਦੇ ਇਹ, ਮੈਗਪਾਈ ਇਹਨਾਂ ਨੂੰ ਕਿਹਾ ਜਾਂਦਾ। ਬਹੁਤ ਮਸ਼ਹੂਰ ਆ ਇੱਥੇ। ਆਹ ਦੇਖੋ, ਰਾਹ ਬਣੇ ਹੋਏ ਆ ਗੋਲਫ ਕੋਰਸ ਦੇ ਵਿੱਚ, ਤੇ ਇੱਧਰ ਨੂੰ ਥੋੜ੍ਹਾ ਪੱਕਾ ਰਾਹ ਬਣਾਇਆ ਹੋਇਆ ਉਹਨਾਂ ਨੇ। ਜਿਹੜੀਆਂ ਉਹ ਸਕੂਟਰੀਆਂ ਜਿਹੀਆਂ ਹੁੰਦੀਆਂ ਗੋਲਫ ਕੋਰਸ ਵਾਲੀਆਂ, ਉਹਨਾਂ ਦੇ ਲਈ ਬਣਾਇਆ ਇਹ ਪੱਕਾ ਰਾਹ ਵੀ ਉਹਦੇ ਤੋਂ ਉਹਨਾਂ ਨੂੰ ਸੌਖਾ ਰਵੇ ਨਾ ਗੋਲਫ ਜਿਹੜੇ ਖੇਡਦੇ ਆ। ਆ ਬਸ ਇੱਧਰੋਂ ਸ਼ੁਰੂ ਹੋ ਜਾਂਦਾ ਅਤੇ ਬਹੁਤ ਵੱਡਾ ਏਰੀਆ ਇਹ ਗੋਲਫ ਕੋਰਸ ਦਾ। ਅਤੇ ਬਸ ਨਾਲ ਨਾਲ ਆਪਾਂ ਸੈਰ ਕਰ ਲਈਦੀ ਹੈ। ਇੱਧਰ ਮਾਹੌਲ ਵਧੀਆ ਹੁੰਦਾ ਸ਼ਾਮ ਨੂੰ ਜਦੋਂ ਸੂਰਜ ਢਲਦਾ ਆ, ਬਹੁਤ ਸੋਹਣਾ ਵਿਊ ਹੋ ਜਾਂਦਾ ਆ ਅਤੇ ਸੋਹਣਾ ਏਰੀਆ ਇਹ। ਆ ਦੋ ਚੋਬਰ ਮੈਨੂੰ ਦਿਸੇ ਆ ਖੇਡਣ ਆਏ ਆ ਅਤੇ ਖੇਡਦੇ ਆ ਦੇਖੋ ਦੋਨੇ ਜਾਣੇ। ਬਸ ਆਹ ਸਕੂਟਰੀਆਂ ਹੀ ਆ, ਇਹਨਾਂ ਨੇ ਜਿੱਧਰ ਨੂੰ ਬੋਲ ਮਾਰੀ ਜਾਣੀ ਆ ਉੱਧਰ ਨੂੰ ਸਕੂਟਰੀਆਂ ਹੀ ਆ ਪਿੱਛੇ ਪਿੱਛੇ ਬੋਲ ਦੇ ਤੁਰੇ ਰਹਿਣਾ। ਗੇਮ ਤਾਂ ਬੋਰਿੰਗ ਜਿਹੀ ਆ ਇਹ, ਪਰ ਕਹਿੰਦੇ ਮਜ਼ਾ ਬੜਾ ਆਉਂਦਾ ਜਿਹੜੇ ਖੇਡਦੇ ਆ। ਅਤੇ ਸ਼ੋਟ ਮਾਰਦੇ ਇੱਦਾਂ ਰੱਖ ਕੇ ਬੋਲ, ਉਹ ਮਾਰਿਆ ਸ਼ੋਟ ਚੱਕ। ਪਤਾ ਨਹੀਂ ਹੁਣ ਇਹ ਖੁੱਤੀ 'ਚ ਪਈ ਬੋਲ ਕਿ ਨਹੀਂ ਪਈ। ਹੁਣ ਉਹ ਦੂਜਾ ਵੀ ਮਾਰੂਗਾ, ਫਿਰ ਉਹ ਜਿੱਥੇ ਬੋਲ ਜਾਣੀ ਉੱਥੇ ਤੱਕ ਇਹਨਾਂ ਨੇ ਆਹ ਸਕੂਟਰੀਆਂ ਰੇੜੇ ਕੇ ਲੈ ਜਾਣੀਆਂ। ਕਈਆਂ ਦੀਆਂ ਸਕੂਟਰੀਆਂ ਇੱਦਾਂ ਹੁੰਦੀਆਂ ਵੀ ਉਹ ਆਟੋਮੈਟਿਕ ਹੁੰਦੀਆਂ, ਆਪਣੇ ਆਪ ਹੀ ਰਿੜਦੀਆਂ ਰਹਿੰਦੀਆਂ, ਰਿਮੋਟ ਨਾਲ ਹੁੰਦੀਆਂ, ਅਤੇ ਤਾਂ ਕਰਕੇ ਥੋੜ੍ਹਾ ਸੌਖਾ ਲੱਗਦਾ ਅਤੇ ਈਜ਼ੀ ਹੁੰਦਾ ਕੰਮ ਹੈ ਨਾ। ਔਰ ਦੂਜੇ ਨੇ ਵੀ ਮਾਰਿਆ ਸ਼ੋਟ। ਬਸ ਹੁਣ ਉੱਥੋਂ ਤੁਰ ਕੇ ਉੱਥੇ ਅੱਗੇ ਤੱਕ ਜਾਣਾ। ਅੱਗੇ ਇਹਨਾਂ ਦੀ ਉਹ ਆ ਜਿੱਥੇ ਬੋਲ ਪਾਉਣੀ ਹੁੰਦੀ ਖੁੱਤੀ ਜਿਹੀ 'ਚ, ਅਤੇ ਉੱਥੇ ਜਾ ਕੇ ਫਿਰ ਲਾਗੇ ਜਾ ਕੇ ਲਾਗਿਓਂ ਸ਼ੋਟ ਮਾਰਦੇ ਹੋਲੀ ਦੇਣੀ। ਅਤੇ ਇੱਕ ਚੀਜ਼ ਇੱਥੇ ਹੋਰ ਆ ਵੀ ਜਿਹੜੇ ਇੱਧਰ ਘਰ ਆ ਨਾਲ ਹੀ, ਉਹਨਾਂ ਨੇ ਦੇਖੋ ਆਪਣੇ ਬੈ ਬੈਕ ਯਾਰਡ ਉਹਨਾਂ ਦੀ ਲੱਗਦੀ ਆ ਗੋਲਫ ਕੋਰਸ ਨੂੰ। ਉਹਨਾਂ ਲਈ ਕਿੰਨਾ ਸੋਹਣਾ ਮਾਹੌਲ ਆ ਇੱਥੇ ਹੈ ਨਾ, ਕਿੰਨਾ ਸੋਹਣਾ ਪਿੱਛੇ ਵਿਊ ਆ, ਪੂਰਾ ਘਾਹ ਹਰਾ ਅਤੇ ਹਰ ਟਾਈਮ ਹਰਾ ਹੀ ਰਹਿੰਦਾ ਕਿਉਂਕਿ ਉਹ ਦੇਖਭਾਲ ਵਧੀਆ ਕਰਦੇ ਆ ਇੱਥੇ, ਪਾਣੀ ਪੂਣੀ ਲਾਈ ਰੱਖਦੇ ਆ, ਕੱਟਣ ਨੂੰ ਵੀ ਆਉਂਦੇ ਆ ਕਿਉਂਕਿ ਉਹ ਪੈਸੇ ਲੈਂਦੇ ਆ ਇਸ ਚੀਜ਼ ਦੇ ਅਤੇ ਉਹ ਫਿਰ ਪੂਰਾ ਮੇਨਟੇਨ ਵੀ ਰੱਖਦੇ ਆ ਨਾ, ਉਹਨਾਂ ਦਾ ਫਰਜ਼ ਹੈ ਇਹ ਚੀਜ਼। ਅਤੇ ਜਿਹੜੇ ਘਰ ਆ ਉਹਨਾਂ ਸਾਰਿਆਂ ਦੀ ਬੈਕ ਯਾਰਡ ਆ, ਇਹ ਬੈਕ ਸਾਈਡ ਲੱਗਦੀ ਆ ਅਤੇ ਕਿਸੇ ਨੇ ਆਪਣੇ ਕੁੱਤੇ ਪਿੱਛੇ ਛੱਡੇ ਆ, ਨਿਆਣੇ ਖੇਡਦੇ ਹੁੰਦੇ ਆ, ਵਧੀਆ ਮਾਹੌਲ ਚਾਲ ਆ। ਇੱਕ ਆਹ ਚੋਬਰ ਬੈਠਾ ਆ, ਇਹ ਇਕੱਲਾ ਹੀ ਆਇਆ ਇਹ ਵੀ ਆਪਣੀ ਗੱਡੀ ਜਿਹੀ 'ਚ, ਲੋਰੀ ਜਿਹੀ ਲੈ ਕੇ। ਮਜ਼ਾ ਵੈਸੇ ਫਨ ਆ ਯਾਰ, ਇਹੀ ਚੀਜ਼ਾਂ ਆ ਗੋਰਿਆਂ ਨੂੰ ਵੱਖਰਾ ਬਣਾਉਂਦੀਆਂ ਆਪਣੇ ਨਾਲੋਂ, ਗੋਰੇ ਕਰਦੇ ਫਨ। ਹੁਣ ਮੈਂਬਰਸ਼ਿਪ ਤਾਂ ਆਪਣੇ ਪੰਜਾਬੀਆਂ ਨੂੰ ਵੀ ਮਿਲੀ ਹੁੰਦੀ ਆ ਗੋਲਫ ਕੋਰਸ ਦੀ, ਇਹ ਗੱਲ ਨਹੀਂ ਹੈਗੀ ਵੀ ਉਹਨਾਂ ਕੋਲ ਮੈਂਬਰਸ਼ਿਪ ਨਹੀਂ ਹੈਗੀ। ਜਿਹੜਾ ਮੈਂਡਲੇ ਸਰਕਟ ਗੋਲਫ ਕੋਰਸ ਆ, ਇਹ ਮੈਂਡਲੇ ਸਰਕਟ 'ਚ ਜਿਹੜਾ ਬੰਦਾ ਰਹਿੰਦਾ ਆ ਉਹ ਕੌਂਸਲ ਦੇ ਰੇਟ ਤਾਰ ਰਿਹਾ ਆ ਅਤੇ ਆਟੋਮੈਟਿਕਲੀ ਉਹ ਗੋਲਫ ਕੋਰਸ ਦੇ ਲਈ ਐਲੀਜੀਬਲ ਆ, ਯਾਨੀ ਕਿ ਉਹਨਾਂ ਨੂੰ ਐਕਸਟਰਾ ਪੈਸੇ ਭਰਨ ਦੀ ਕੋਈ ਲੋੜ ਨਹੀਂ ਹੈਗੀ। ਉਹ ਇੱਥੇ ਆ ਸਕਦੇ ਆ, ਖੇਡ ਸਕਦੇ, ਬਸ ਸਮਾਨ ਲੈਣਾ ਪੈਣਾ ਉਹਨਾਂ ਨੂੰ। ਪਰ ਮੈਂ ਕੋਈ ਅੱਜ ਤੱਕ ਪੰਜਾਬੀ ਭਰਾ ਆਪਣਾ ਦੇਖਿਆ ਨਹੀਂ ਹੈਗਾ ਖੇਡਦਾ। ਉੱਦਾਂ ਜੇ ਵੀਕਐਂਡ 'ਤੇ ਖੇਡਦੇ ਹੋਣ ਤਾਂ ਖੇਡਦੇ ਹੋਣ, ਬਟ ਉੱਦਾਂ ਮੈਂ ਕਦੀ ਦੇਖਿਆ ਨਹੀਂ।
ਬਟ ਇਹਦੇ ਵਿੱਚ ਇਹ ਆ ਵੀ ਇਸ ਇੱਥੇ ਰਹਿਣ ਦਾ ਇਹ ਫਾਇਦਾ ਹੈ ਮੈਂਡਲੇ ਸਰਕਟ ਦੇ ਵਿੱਚ, ਬੈਵਰੇਜ ਦੇ ਵਿੱਚ, ਵੀ ਤੁਹਾਨੂੰ ਜਿੰਮ ਦੀ ਐਕਸੈਸ ਵੀ ਫ੍ਰੀ ਆ, ਗੋਲਫ ਕੋਰਸ ਦੀ ਐਕਸੈਸ ਵੀ ਫ੍ਰੀ ਆ। ਯਾਨੀ ਕਿ ਉਹ ਕੌਂਸਲ ਰੇਟਸ ਦੇ ਵਿੱਚ ਹੀ ਸਾਰਾ ਕੁਛ ਲੈ ਲੈਂਦੇ ਆ ਇਹ, ਹੈ ਨਾ, ਜਿਹੜਾ ਕਿ ਬਹੁਤ ਵਧੀਆ ਚੀਜ਼ ਹੈ। ਇੱਕ ਤੁਹਾਡੇ ਕੋਲ ਵੱਖਰੀ ਇੱਕ ਗੇਮ ਹੋ ਜਾਂਦੀ ਇੱਕ ਹਿਸਾਬ ਨਾਲ ਵੀ ਤੁਸੀਂ ਕੌਂਸਲ ਰੇਟ ਤਾਂ ਬਾਕੀ ਵੀ ਭਰਦੇ ਹੀ ਆ ਸਾਰੇ ਸਬਰਬਾਂ ਦੇ ਬੰਦੇ, ਬਟ ਇਹਦੇ 'ਚ ਤੁਹਾਨੂੰ ਇੱਕ ਵੱਖਰਾ ਕੁਛ ਕਰਨ ਨੂੰ ਮਿਲ ਜਾਂਦਾ, ਜਿਹੜੀ ਕਿ ਬਹੁਤ ਵਧੀਆ ਚੀਜ਼ ਆ। ਮੈਨੂੰ ਤਾਂ ਬਹੁਤ ਵਧੀਆ ਲੱਗਾ ਇਹ ਚੀਜ਼। ਅਤੇ ਇੱਥੇ ਕਈ ਵਾਰੀ ਆਪਾਂ ਨੂੰ ਘੁੰਮਦੇ ਫਿਰਦਿਆਂ ਕੰਗਾਰੂ ਵੀ ਦਿਸ ਪੈਂਦੇ ਆ। ਜਿੱਦਾਂ ਇੱਥੇ ਉਹ ਬੈਠੇ ਆ ਦੋ ਕੰਗਾਰੂ, ਲਾਗੇ ਮੈਂ ਜਾਂਦਾ ਅਤੇ ਤੁਹਾਨੂੰ ਦਿਸਣਗੇ। ਇੱਥੇ ਮਤਲਬ ਰਹਿੰਦੇ ਹੀ ਆ ਹਮੇਸ਼ਾ ਹੀ, ਕੋਈ ਨਾ ਕੋਈ ਕੰਗਾਰੂ ਮਤਲਬ ਇੱਥੇ ਹੁੰਦਾ ਘਾਹ ਚਰਦਾ। ਉਹ ਦੇਖੋ, ਜੇ ਤੁਹਾਨੂੰ ਦਿਸ ਰਿਹਾ ਹੋਵੇ, ਉਹ ਉੱਠ ਗਿਆ, ਖੜ੍ਹ ਖੜ੍ਹ ਗਿਆ। ਅਤੇ ਇਹ ਵਿਚਾਰੇ ਇੱਥੇ ਬਸ ਰਹਿੰਦੇ ਆ, ਘਾਹ ਖਾਂਦੇ ਆ। ਦੋ ਤਿੰਨ ਆ ਇਹ, ਇਹ ਫੈਮਿਲੀ ਆ ਮਤਲਬ ਇਹਨਾਂ ਦੀ ਪੂਰੀ। ਅਤੇ ਵਧੀਆ ਇੱਥੇ ਸੇਫ ਆ, ਨਾਲੇ ਇਹਨਾਂ ਦਾ ਘਰ ਆ, ਜੀਅ ਲੱਗਾ ਇਹਨਾਂ ਦਾ ਵਿਚਾਰਿਆਂ ਦਾ। ਲੇਜ਼ੀ ਜਿਹੇ ਆ, ਬਸ ਇੱਥੇ ਪਏ ਰਹਿੰਦੇ ਆ ਅਤੇ ਘਾਹ ਛਕਦੇ ਰਹਿੰਦੇ ਆ। ਬਹੁਤ ਕਿਊਟ ਜਿਹੇ ਆ ਇਹ, ਨਾਈਸ ਆ। ਕਈ ਅਗਰੈਸਿਵ ਵੀ ਹੁੰਦੇ ਆ, ਬਟ ਇਹ ਵਿਚਾਰੇ ਬੀਬੇ ਆ, ਬੀਬੇ ਕੰਗਾਰੂ ਆ ਇਹ। ਨਹੀਂ ਤਾਂ ਔਜ਼ੀਆਂ ਵਾਂਗੂ ਕੰਗਾਰੂ ਵੀ ਬਹੁਤ ਅਗਰੈਸਿਵ ਹੁੰਦੇ ਆ ਕਈ। ਤੁਸੀਂ YouTube 'ਤੇ ਭਰ ਕੇ ਦੇਖਿਓ ਅਗਰੈਸਿਵ ਕੰਗਾਰੂਸ, ਤੁਹਾਨੂੰ ਪਤਾ ਲੱਗੂਗਾ ਵੀ ਕਿੱਕ ਬਾਕਸਿੰਗ ਕਰਦੇ ਆ ਉਹ। ਪੂਰਾ ਬੰਦੇ ਨੂੰ ਵੀ ਮਾ ਢਾਹ ਲੈਂਦੇ ਕਈ ਤਾਂ। ਅਤੇ ਕਈ ਕੁੱਤਿਆਂ ਨੂੰ ਬਹੁਤ ਮਾਰਿਆ ਉਹਨਾਂ ਨੇ ਡਾਰਵਿਨ ਵਾਲੀ ਸਾਈਡ ਕੰਗਾਰੂਆਂ ਨੇ। ਅਤੇ ਇੱਥੇ ਮੂਹਰੇ ਦੇਖੋ, ਆਹ ਵੀ ਸਾਰਾ ਗੋਲਫ ਕੋਰਸ ਹੀ ਆ। ਆ ਪੱਥਰਾਂ 'ਚ ਨਹੀਂ ਖੇਡਦੇ, ਪਰ ਉਹ ਪਰਲੇ ਪਾਸੇ ਸਾਰਾ ਏਰੀਆ ਗੋਲਫ ਕੋਰਸ ਦਾ ਆ ਅਤੇ ਪਰਲੇ ਪਾਸੇ ਪਹਾੜ ਆ ਅਤੇ ਮਤਲਬ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਵਿਊ ਆ ਇੱਥੋਂ। ਅਤੇ ਜਦੋਂ ਸ਼ਾਮ ਨੂੰ ਸੂਰਜ ਥੋੜ੍ਹਾ ਜਿਹਾ ਹੋਰ ਥੱਲੇ ਹੋ ਜਾਂਦਾ ਆ, ਤਪਸ਼ ਸੂਰਜ ਦੀ ਘੱਟ ਜਾਂਦੀ ਆ, ਢਲਣ 'ਤੇ ਆ ਜਾਂਦਾ ਸੂਰਜ, ਹੈ ਨਾ, ਠੰਡਾ ਜਿਹਾ ਹੋ ਜਾਂਦਾ, ਫਿਰ ਬਾਹਲਾ ਵਧੀਆ ਲੱਗਦਾ ਇੱਥੇ। ਫਿਰ ਲਾਲਗੀ ਜਿਹੀ ਜਿਹੜੀ ਸੂਰਜ ਦੀ ਉਹ ਪਹਾੜਾਂ ਦੇ ਪਿੱਛੋਂ ਆਉਂਦੀ ਹੈ ਅਤੇ ਘੈਂਟ ਵਿਊ ਹੋ ਜਾਂਦਾ ਇੱਥੇ। ਅਤੇ ਉਹਦੇ ਲਈ ਵੈਸੇ ਸ਼ਾਮ ਨੂੰ ਮੈਂ ਆਉਂਦਾ ਹੁੰਦਾ, ਪਰ ਉਹ ਹੁੰਦਾ ਹੁਣ ਅੱਠ ਕੁ ਵਜੇ, ਮੈਂ ਥੋੜ੍ਹਾ ਪਹਿਲਾਂ ਆ ਗਿਆ, ਅਰਲੀ ਆ ਗਿਆ। ਅਤੇ ਬਹੁਤ ਸੋਹਣਾ ਵਿਊ ਹੁੰਦਾ ਉਹ ਵੀ, ਅਤੇ ਬਾ ਕਮਾਲ ਦ੍ਰਿਸ਼ ਆ ਇੱਥੇ ਦਾ। ਅਤੇ ਸੈਰ ਕਰਕੇ ਆ ਜਾਂਦਾ ਮਜ਼ਾ ਪੂਰਾ। ਘੰਟਾ ਡੇਢ ਘੰਟਾ ਲਾ ਕੇ ਜਾਂਦਾ ਹੁੰਦਾ ਮੈਂ ਜਦੋਂ ਵੀ ਆਵਾਂ। ਅਤੇ ਅਗਾਂਹ ਵੀ ਤੁਹਾਨੂੰ ਦਿਖਾਉਂਦਾ ਮੈਂ, ਅਗਾਂਹ ਹੋਰ ਵੀ ਸੋਹਣਾ ਵਿਊ ਹੈਗੇ ਆ, ਹੋਰ ਵੀ ਸੋਹਣੇ ਦ੍ਰਿਸ਼ ਆ ਇੱਥੇ। ਅਤੇ ਇਹ ਜਿਹੜਾ ਬੈਵਰੇਜ ਪਿੰਡ ਆ ਨਾ, ਇਹ ਅਠਾਰਾਂ ਸੌ ਚਾਲੀ ਦਾ ਵਸਿਆ ਹੋਇਆ ਆ। ਐਂਡਰਿਊ ਬੈਵਰੇਜ ਦੇ ਨਾਂ 'ਤੇ ਵਸਿਆ ਇਹ ਪਿੰਡ। ਐਂਡਰਿਊ ਬੈਵਰੇਜ ਨਾਂ ਦਾ ਬੰਦਾ ਸੀਗਾ, ਉਹਦੇ ਨਾਂ 'ਤੇ ਵਸਿਆ। ਉਹ ਸਕੋਟਿਸ਼ ਸੀਗਾ, ਉਹ ਇੱਥੇ ਆਇਆ ਸੀ ਅਤੇ ਉਹਨੇ ਇੱਥੇ ਘਰ ਘੁਰ ਵਸਾਏ ਸੀ ਹੋਰ ਵੀ, ਯਾਨੀ ਕਿ ਸੈਟਲ ਕੀਤਾ ਸੀ, ਤਾਂ ਕਰਕੇ ਇਹ ਪਿੰਡ ਦਾ ਨਾਮ ਬੈਵਰੇਜ ਰੱਖਿਆ ਗਿਆ ਉਹਦੇ ਨਾਂ ਤੋਂ। ਅਤੇ ਇੱਥੇ ਦਾ ਸਕੂਲ ਵੀ ਸਭ ਤੋਂ ਪੁਰਾਣਾ ਆ ਡਿਸਟ੍ਰਿਕਟ ਦੇ ਵਿੱਚ।
Nice shot.
ਤੇ ਇਹ ਚੋਬਰ ਦੇਖੋ ਖੇਡ ਰਿਹਾ ਸੀ, ਸ਼ਾਟ ਮਾਰਿਆ, ਆਪਾਂ ਤਾਰੀਫ ਕੀਤੀ, ਉਹ ਵੀ ਖੁਸ਼ ਹੋ ਗਿਆ। ਆਹ ਦੇਖੋ, ਇਹਦੇ ਕੋਲ ਆ ਰਿਮੋਟ ਵਾਲੀ, ਇਹ ਬਸ ਰਿਮੋਟ ਨਾਲ ਚੱਲਦੀ ਆ। ਇਹ ਡਾਇਰੈਕਸ਼ਨ ਜਿਹੀ ਦਿੰਦਾ ਮੈਨੂੰ ਲੱਗਦਾ, ਤੇ ਉਹ ਆਪਣੇ ਆਪ ਹੀ ਉਹਦੇ ਅੱਗੇ ਅੱਗੇ ਜਾਂਦੀ ਆ ਜਿੱਧਰ ਨੂੰ ਉਹਨੇ ਜਾਣਾ ਹੈ, ਤੇ ਉਹ ਪਿੱਛੇ ਪਿੱਛੇ ਤੁਰਿਆ ਹੈ ਬਸ। ਸੌਖਾ ਹੀ ਹੈ ਵੈਸੇ ਤਾਂ, ਹੈ ਨਾ, ਵੀ ਇਹਦੇ ਨਾਲ ਜ਼ੋਰ ਨਹੀਂ ਲੱਗਦਾ ਉਹਨਾਂ ਦਾ। ਸਹੀ ਹੈ, ਕਿਉਂਕਿ ਭਾਰ ਜ਼ਿਆਦਾ ਹੁੰਦਾ ਉਹਦੇ 'ਤੇ, ਜਿਹੜੇ ਉਹ ਜਿੰਨਾ ਉਹ ਬਾਲ ਨੂੰ ਹਿੱਟ ਕਰਦੇ ਆ, ਉਹ ਸਟਿੱਕ ਜਿਹੀ ਥੋੜ੍ਹੀ ਭਾਰੀ ਹੁੰਦੀ ਹੈ ਮੇਰੇ ਹਿਸਾਬ ਨਾਲ, ਤਾਂ ਕਰਕੇ ਉਹ ਤਿੰਨ ਚਾਰ ਤਰ ਤਰੀਕੇ ਦੀਆਂ ਹੁੰਦੀਆਂ ਆ, ਵੱਖਰੀਆਂ ਵੱਖਰੀਆਂ।
ਤੇ ਇੱਕ ਆਹ ਜੋੜੀ ਹੋਰ ਆਈ ਹੈ ਪਿਓ ਪੁੱਤ ਦੀ। ਉਹ ਮਾਰਿਆ ਛੋਟੇ ਮੁੰਡੇ ਨੇ ਸ਼ਾਟ, ਉਹ ਗਈ ਬਾਲ, ਉਹ ਜਾਂਦੀ ਰਿੜ੍ਹਦੀ। ਇਹ ਦੇਖੋ, ਆਪਣੇ ਬੱਚਿਆਂ ਨੂੰ ਇਹ ਸਿਖਾਉਂਦੇ ਇਹ ਚੀਜ਼ਾਂ, ਜਿਹੜੀਆਂ ਕਿ ਬਹੁਤ ਵਧੀਆ ਹੈ ਚੀਜ਼ਾਂ, ਜਾਣੀ ਕਿ ਜਦੋਂ ਪਿਓ ਜਿਹੜੀਆਂ ਚੀਜ਼ਾਂ ਕਰੂਗਾ, ਬੱਚਾ ਵੀ ਉਹੀ ਕਰੂਗਾ, ਹੈ ਨਾ। ਜੇ ਆਪਾਂ ਘਰ 'ਚ ਸ਼ਰਾਬ ਪੀਂਦੇ ਹਾਂ ਤਾਂ ਫਿਰ ਬੱਚੇ ਵੀ ਆਪਾਂ ਨੂੰ ਦੇਖ ਕੇ ਸ਼ਰਾਬ ਹੀ ਪੀਊਗੇ, ਅਤੇ ਜੇ ਆਹ ਵਧੀਆ ਚੀਜ਼ਾਂ ਕਰਦੇ ਹਾਂ ਤਾਂ ਵਧੀਆ ਚੀਜ਼ਾਂ ਕਰਨਗੇ ਬੱਚੇ। ਆਪਾਂ ਹੀ ਐਗਜ਼ਾਮਪਲ ਆ ਬੱਚਿਆਂ ਦੇ ਲਈ। ਸੋ ਵਧੀਆ ਚੀਜ਼ਾਂ ਕਰੋ, ਖੇਡ ਦੇ ਨਾਲ ਜੁੜੋ, ਤਾਂ ਕਿ ਬੱਚੇ ਵੀ ਜੁੜਨ ਤੁਹਾਡੇ ਖੇਡਾਂ ਦੇ ਨਾਲ ਅਤੇ ਉਹਨਾਂ ਦੀ ਸਿਹਤ ਵਧੀਆ ਰਹੇ ਅਤੇ ਉਹਨਾਂ ਦੀ ਮੈਂਟਲ ਹੈਲਥ ਵਧੀਆ ਰਹੇ। ਇਹ ਫੋਨਾਂ 'ਚੋਂ ਵੀ ਥੋੜ੍ਹਾ ਬਾਹਰ ਨਿਕਲਣ, ਇੱਥੇ ਆਉਣ, ਹੈ ਨਾ, ਅਤੇ ਵਧੀਆ ਚੀਜ਼ ਆ। ਦੇਖੋ, ਆਪਣੇ ਬੱਚਿਆਂ ਨੂੰ ਲੈ ਕੇ ਆਉਣਾ, ਗਰਾਊਂਡ ਦੇ ਨਾਲ ਜੋੜਨਾ, ਇਹ ਸਭ ਤੋਂ ਮੇਨ ਚੀਜ਼ ਆ ਅੱਜ ਦੇ ਟਾਈਮ 'ਚ। ਸੋ ਆਉਣ ਵਾਲੇ ਟਾਈਮ 'ਚ ਸਭ ਤੋਂ ਜ਼ਰੂਰੀ ਹੈਗਾ ਬੰਦੇ ਦੇ ਲਈ ਸਿਹਤ। ਆਪਣੀ ਸਿਹਤ 'ਤੇ ਧਿਆਨ ਦਿਓ ਅਤੇ ਸਭ ਕੁਛ ਵਧੀਆ ਹੈ। ਅਤੇ ਆਹ ਦੇਖੋ, ਇੱਕ ਛੋਟਾ ਜਿਹਾ ਪੁਲ ਆ, ਪੁਲ ਬਣਾਇਆ ਹੋਇਆ ਲੱਕੜ ਦਾ। ਇਹ ਸਾਈਨ ਲਾਇਆ ਵੀ ਇਹ ਤਿਲਕਵਾਂ ਹੋ ਸਕਦਾ ਵੀ ਜਦੋਂ ਵੈਦਰ ਥੋੜ੍ਹਾ ਯਾਨੀ ਕਿ ਠੰਡ ਵਾਲਾ ਹੈ, ਜਦੋਂ ਕੋਰਾ ਕੂਰਾ ਪੈਂਦਾ, ਫਿਰ ਉਦੋਂ ਤਿਲਕ ਸਕਦਾ ਬੰਦਾ, ਤਾਂ ਕਰਕੇ ਧਿਆਨ ਦੇ ਨਾਲ। ਅਤੇ ਇੱਧਰਲੇ ਪਾਸੇ ਹੈਗਾ ਜੀ ਝੀਲ, ਛੋਟੀ ਜਿਹੀ ਝੀਲ ਆ ਇੱਥੇ ਬੈਵਰੇਜ ਦੀ। ਇਹ ਵਧੀਆ ਯਾਨੀ ਕਿ ਵਿਊ ਆ। ਇੱਥੇ ਮੈਂ ਆ ਕੇ ਜ਼ਰੂਰ ਰੁਕਦਾ ਹੁੰਦਾ, ਇਹ ਝੀਲ ਦੇਖਦਾ ਹੁੰਦਾ। ਅਤੇ ਇੱਥੇ ਆ ਦੇਖੋ, ਛਹੇ ਆ ਛੋਟੇ ਛੋਟੇ, ਛਹਿਆਂ ਦੇ ਬੱਚੇ ਆ ਛੋਟੇ ਛੋਟੇ। ਇਹ ਆਪਣਾ ਕਰ ਰਹੇ ਆ ਵਿਚਾਰੇ, ਚੁਗ ਰਹੇ ਆ ਕੁਛ, ਖਾ ਰਹੇ ਆ, ਹੈ ਨਾ। ਅਤੇ ਵਧੀਆ ਯਾਨੀ ਕਿ ਇਹ ਕੁਦਰਤ ਆਹੀ ਆ ਚੀਜ਼ਾਂ, ਕੁਦਰਤ ਦੇਖੋ, ਨੇਚਰ ਆ ਸਾਰੀ, ਇਹ ਨੇਚਰ ਆ, ਪਾਣੀ ਆ, ਹਵਾ ਵਧੀਆ ਚੱਲ ਰਹੀ ਆ, ਪੰਛੀ ਬੋਲ ਰਹੇ ਆ, ਦਰੱਖਤ ਲੱਗੇ ਹੋਏ ਆ, ਹੈ ਨਾ, ਛਹੇ ਆ। ਇਹ ਪਹਿਲੇ ਟਾਈਮਾਂ ਦੇ ਵਿੱਚ ਪੰਜਾਬ 'ਚ ਇਹ ਨਜ਼ਾਰੇ ਦੇਖਣ ਨੂੰ ਮਿਲਦੇ ਹੁੰਦੇ ਸੀਗੇ। ਅੱਜ ਕੱਲ੍ਹ ਉੱਥੇ ਤਾਂ ਖਤਮ ਹੋ ਗਿਆ ਇਹ ਸਾਰਾ ਕੁਛ। ਛਹੇ ਦਾ ਉੱਥੇ ਜੇ ਕੋਈ ਛਹਾ ਨਿਕਲਦਾ ਤਾਂ ਫੜ ਲਓ, ਚੱਕ ਲਓ, ਮਾਰ ਦਿਓ, ਕੁੱਤੇ ਪਿੱਛੇ ਛੱਡ ਦਿੰਦੇ ਆ, ਹੈ ਨਾ। ਇੱਥੇ ਮੈਂ ਨਹੀਂ ਦੇਖਿਆ ਕਦੀ ਵੀ ਛਹਿਆਂ ਦੇ ਪਿੱਛੇ ਕੁੱਤੇ ਪਏ ਹੋਣ। ਤੁਸੀਂ ਛਹੇ ਦਾ ਮੀਟ ਖਾਣਾ, ਬਾਜ਼ਾਰ ਜਾਓ, ਛਹੇ ਦਾ ਮੀਟ ਲੈ ਕੇ ਆਓ ਬਸ। ਪਰ ਜਿਹੜੇ ਆ ਜੰਗਲੀ ਛਹੇ, ਉਹਨਾਂ ਨੂੰ ਨਹੀਂ ਕੁਛ ਕਹਿਣਾ, ਉਹਨਾਂ ਨੂੰ ਨਹੀਂ ਕਹਿ ਸਕਦੇ ਆਪਾਂ ਕੁਛ ਵੀ।
ਕ੍ਰਾਈਮ ਦੇ ਵਿੱਚ ਆ ਜਾਂਦਾ ਇਹ, ਜੰਗਲੀ ਜਾਨਵਰਾਂ ਨੂੰ ਜੇ ਆਪਾਂ ਇੱਥੇ ਮਾਰਦੇ ਹਾਂ ਨਾ, ਅਤੇ ਉਹ ਥੋੜ੍ਹਾ ਸਟ੍ਰਿਕਟ ਆ ਉਹਦੇ 'ਤੇ ਰੂਲਸ। ਅਤੇ ਪਰ ਵਧੀਆ ਲੱਗਦਾ, ਦੇਖੋ ਕਿੰਨਾ ਸੋਹਣਾ ਮਾਹੌਲ ਆ ਅਤੇ ਸਾਰੇ ਆਪਣੇ ਜੀਵ ਜੰਤੂ ਆਪਣੇ ਆਪਣੇ ਕੰਮੀਂ ਲੱਗੇ ਹੋਏ ਆ ਅਤੇ ਆਪਾਂ ਵੀ ਬਸ ਫਿਰ ਸੈਰ ਕਰ ਰਹੇ ਹਾਂ, ਆਨੰਦ ਲੈ ਰਹੇ ਹਾਂ ਇਸ ਮੌਸਮ ਦਾ। ਵਧੀਆ ਮੌਸਮ ਆ, ਸਫੈਦੇ ਸਫੂਦੇ ਲੱਗੇ ਹੋਏ ਸਾਰੇ ਪਾਸੇ। ਅਤੇ ਇੱਕ ਬੈਵਰੇਜ ਦੇ ਰਿਲੇਟਡ ਇੱਕ ਹੋਰ ਫੈਕਟ ਆ ਵੀ ਉਹ ਜਿਹੜਾ ਨੈਡ ਕੈਲੀ ਸੀਗਾ, ਉਹ ਅਠਾਰਾਂ ਸੌ ਚੁਰੰਜਾ ਦੇ ਵਿੱਚ ਇੱਥੇ ਬੋਰਨ ਹੋਇਆ ਸੀਗਾ ਅਤੇ ਉਹ ਪੂਰੇ ਆਸਟ੍ਰੇਲੀਆ ਦੇ ਵਿੱਚ ਮੰਨਿਆ ਜਾਂਦਾ ਆ। ਉਹਦਾ ਨਾਂ ਚੱਲਦਾ, ਮਤਲਬ ਸਿੱਕਾ ਚੱਲਦਾ ਬਾਈ ਦਾ, ਨੈਡ ਕੈਲੀ ਦਾ, ਠੀਕ ਆ। ਬੁਸ਼ ਰੇਂਜਰ ਕਹਿੰਦੇ ਆ ਉਹਨੂੰ, ਬੁਸ਼ ਰੇਂਜਰ ਸੀਗਾ ਉਹ ਬਹੁਤ ਤਕੜਾ। ਅਤੇ ਉਹਦਾ ਘਰ ਹਾਲੇ ਵੀ ਇੱਥੇ ਹੈਗਾ ਆ ਬੈਵਰੇਜ ਦੇ ਵਿੱਚ, ਜੋ ਕਿ ਇੱਕ ਟੂਰਿਸਟ ਹੁਣ ਲੋਕੇਸ਼ਨ ਆ, ਟੂਰਿਸਟ ਅਟਰੈਕਸ਼ਨ ਆ, ਮਤਲਬ ਲੋਕ ਆਉਂਦੇ ਆ, ਦੇਖਦੇ ਆ ਉਹਦਾ ਘਰ, ਨਜ਼ਾਰਾ ਲੈਂਦੇ ਆ, ਠੀਕ ਆ ਜੀ। ਅਤੇ ਇਹ ਕੁਛ ਮਾਹੌਲ ਆ ਬੈਵਰੇਜ ਦਾ। ਇਹ ਸਾਰਾ ਏਰੀਆ ਜਾਣੀ ਕਿ ਗੋਲਫ ਕੋਰਸ ਦੇ ਅੰਡਰ ਆਉਂਦਾ ਆ। ਇੱਥੇ ਮਤਲਬ ਤੁਸੀਂ ਝੁੰਡ ਬਣਾ ਕੇ ਨਹੀਂ ਆ ਸਕਦੇ ਸੈਰ ਕਰਨ। ਜੇ ਕਿਸੇ ਇਕੱਲੇ ਕਹਿਰੇ ਬੰਦੇ ਨੇ ਆਉਣਾ ਆ ਤਾਂ ਆ ਸਕਦਾ ਆਰਾਮ ਨਾਲ, ਸ਼ਾਂਤਮਈ ਤਰੀਕੇ ਨਾਲ। ਮਤਲਬ ਕਿਸੇ ਜਿਹੜੇ ਗੋਲਫ ਖੇ ਖੇਡਦੇ ਆ ਉਹਨਾਂ ਨੂੰ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ। ਖਾਸ ਕਰਕੇ ਨਿਆਣਿਆਂ ਨੂੰ, ਤੁਸੀਂ ਮਤਲਬ ਛੋਟੇ ਬੱਚਿਆਂ ਨੂੰ ਇੱਥੇ ਨਹੀਂ ਲਿਆ ਸਕਦੇ, ਕਿਉਂਕਿ ਪਾਣੀ ਆ, ਹੈ ਨਾ, ਹੋਰ ਚੀਜ਼ਾਂ ਆ, ਬੋਲ ਲੱਗ ਸਕਦੀ ਆ ਉਹਨਾਂ ਦੇ, ਤਾਂ ਕਰਕੇ ਛੋਟੇ ਬੱਚਿਆਂ ਨੂੰ ਨਹੀਂ ਲਿਆ ਸਕਦੇ। ਪਰ ਵੱਡੇ ਆ ਸਕਦੇ ਆ, ਉਹ ਵੀ ਜਾਣੀ ਕਿ ਇੱਕ ਜਾਂ ਦੋ ਜਣੇ ਆ ਜਾਓ, ਗਰੁੱਪਾਂ ਦੇ ਵਿੱਚ ਨਹੀਂ ਆ ਸਕਦੇ। ਜਿੱਦਾਂ ਆਪਾਂ ਪਾਰਕਾਂ ਦੇ ਵਿੱਚ ਬੈਠੇ ਹੁੰਦੇ ਹਾਂ, ਉੱਦਾਂ ਨਹੀਂ। ਉੱਦਾਂ ਸੋਹਣਾ ਆ ਮਾਹੌਲ, ਇਕੱਲੇ ਬੰਦੇ ਨੇ ਆਉਣਾ ਘੁੰਮਣ ਅਤੇ ਜ਼ਰੂਰ ਆਓ ਦੇਖਣ। ਇੱਧਰ ਹੁਣ ਦੋ ਰਸਤੇ ਆ, ਇੱਕ ਜਾਂਦਾ ਘਰਾਂ ਵੱਲ ਨੂੰ ਅਤੇ ਇੱਕ ਜਾਂਦਾ ਹੈ ਝੀਲ ਵੱਲ ਨੂੰ। ਅਤੇ ਜਾਣੀ ਕਿ ਆਪਾਂ ਹੁਣ ਜਾਵਾਂਗੇ ਝੀਲ ਵੱਲ ਨੂੰ, ਥੋੜ੍ਹਾ ਕੋਲ ਜਾਂਦੇ ਹਾਂ ਝੀਲ ਦੇ, ਥੋੜ੍ਹਾ ਮਾਹੌਲ ਚਾਲ ਦੇਖਦੇ ਹਾਂ ਉੱਥੇ ਅਤੇ ਦੇਖਦੇ ਹਾਂ ਕਿੱਦਾਂ ਦਾ ਹਿਸਾਬ ਕਿਤਾਬ ਆ। ਅਤੇ ਬਾਕੀ ਆਪਣਾ ਫੋਨ ਵੀ ਥੋੜ੍ਹਾ ਬੈਟਰੀ ਲੋਅ ਆ ਫੋਨ ਦੀ, ਅਤੇ ਜ਼ਿਆਦਾ ਵੀ ਆਪਣੇ ਤੋਂ ਨਹੀਂ ਬਣਾ ਹੋਣਾ। ਜਦੋਂ ਬੰਦ ਹੋ ਗਿਆ ਅਤੇ ਬਸ ਆਪਾਂ ਨੂੰ ਫਿਰ ਫਿਰ ਆਪਾਂ ਕੁਦਰਤ ਦਾ ਨਜ਼ਾਰਾ ਉੱਦਾਂ ਲਵਾਂਗੇ, ਫੋਨ ਨੂੰ ਸਾਈਡ 'ਤੇ ਰੱਖ ਕੇ। ਵਧੀਆ ਚੀਜ਼ ਹੈ ਵੈਸੇ, ਬੰਦ ਹੋ ਜੂਗਾ। ਆਹ ਦੇਖੋ, ਬਿੰਨ ਬੁੰਨ ਪੂਰੀ ਵਿਵਸਥਾ ਕੀਤੀ ਹੋਈ ਹੈ ਅਗਲਿਆਂ ਨੇ ਵੀ ਆਪਣਾ ਜੋ ਵੀ ਰਬਿਸ਼ ਆ ਤੁਸੀਂ ਇੱਧਰ ਸਿੱਟ ਸਕਦੇ ਆ, ਹੈ ਨਾ, ਕਿਉਂਕਿ ਇਹ ਸਾਰਾ ਕੌਂਸਲ ਦੇ ਅੰਡਰ ਆਉਂਦਾ ਆ, ਕੌਂਸਲ ਇਹਨੂੰ ਪੂਰਾ ਮੇਨਟੇਨ ਕਰਦੀ ਆ। ਅਤੇ ਆਹ ਕੋਈ ਇਹਨਾਂ ਦਾ ਹਿਸਾਬ ਕਿਤਾਬ ਆ ਵੀ ਇੱਥੋਂ ਪਾਰ ਫੋਰ, ਯਾਨੀ ਕਿ ਇੱਥੋਂ ਸਟਾਰਟ ਹੋਣੀ ਆ, ਯਾਨੀ ਕਿ ਜੇ ਇੱਧਰ ਨੂੰ ਕਿਸੇ ਨੇ ਖੇਡਣਾ ਆ, ਇੱਥੋਂ ਸਟਾਰਟ ਹੋਣੀ, ਇੱਥੋਂ ਮਾਰੂਗੇ ਬੋਲ ਉਹ ਉੱਧਰ ਨੂੰ ਜਿੱਧਰਲੇ ਪਾਸੇ ਸੂਰਜ ਆ।
ਤੇ ਉਹ ਦੇਖੋ ਇੱਕ ਹੋਰ ਜਾ ਰਿਹਾ ਆਪਣਾ ਪੂਰਾ ਕਰਕੇ ਹੈ ਨਾ ਚਸਕਾ। ਤੇ ਆਹ ਆਪਾਂ ਨੂੰ ਰਾਹ ਲੱਭ ਗਿਆ ਹੁਣ ਝੀਲ ਦੇ ਵੱਲ ਨੂੰ ਜਾਣ ਦਾ, ਤੇ ਆਪਾਂ ਝੀਲ ਦੇ ਕੋਲ ਜਾਵਾਂਗੇ ਤੇ ਕੋਲ ਵਾਲਾ ਮਾਹੌਲ ਥੋੜ੍ਹਾ ਜਿਹਾ ਦੇਖਦੇ ਹਾਂ ਵੀ ਕਿਸ ਹਿਸਾਬ ਦਾ ਆ। ਜਾਣੀ ਕਿ ਆਹ ਹੁਣ ਕੋਲ ਵੀ ਆਏ ਆ ਤੇ ਹੋਰ ਸੋਹਣਾ ਲੱਗਣ ਡਿਆ ਆ, ਬਹੁਤ ਵਧੀਆ ਵਿਊ ਆ। ਆਹ ਦੇ ਬੱਤਖਾਂ ਵੀ ਸੀਗੀਆਂ ਇੱਥੇ, ਥੋੜ੍ਹੀ ਡਿਸਟਰਬੈਂਸ ਹੋ ਗਈ ਵਿਚਾਰੀਆਂ ਨੂੰ, ਉਹਦੇ ਲਈ ਮਾਫੀ ਚਾਹੁੰਦੇ ਹਾਂ, ਸਾਨੂੰ ਮਾਫ ਕਰ ਦਿਓ ਜੀ। ਤੇ ਪਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ। ਆਹ ਦੇ ਇਹ ਪਿੰਡਾਂ 'ਚ ਹੁੰਦੀਆਂ ਸੀਗੀਆਂ ਪਹਿਲਾਂ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀਗੇ, ਇਹ ਪਿੰਡਾਂ 'ਚ ਛੱਪੜਾਂ 'ਚ ਪਾਣੀ ਖੜ੍ਹਾ ਹੁੰਦਾ ਸੀਗਾ। ਮੈਨੂੰ ਜਿੱਥੇ ਤੱਕ ਚੇਤੇ ਆ ਤੇ ਸਾਡੇ ਪਿੰਡਾਂ ਵੱਲ ਤਾਂ ਬਹੁਤ ਹੁੰਦੀਆਂ ਸੀ, ਸਾਡੇ ਨਾਨਕੇ ਹੁੰਦਾ ਸੀ ਛੱਪੜ, ਅਤੇ ਉੱਥੇ ਇਹ ਹੁੰਦੀਆਂ ਸੀਗੀਆਂ ਬੱਤਖਾਂ ਜਿਹੀਆਂ। ਅਤੇ ਉਦੋਂ ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਹੁੰਦਾ ਸੀਗਾ ਨਾ, ਕੋਈ ਸਾਨੂੰ ਅਹਿਮੀਅਤ ਨਹੀਂ ਪਤਾ ਸੀਗਾ ਵੀ ਇਹ ਅਲੋਪ ਹੋ ਜਾਣੀਆਂ ਇੱਥੋਂ ਅਤੇ ਕਦੇ ਫਿਰ ਬਾਹਰ ਜਾਵਾਂਗੇ ਅਤੇ ਉੱਥੇ ਜਾ ਕੇ ਦੇਖਾਂਗੇ। ਅਤੇ ਹੁਣ ਦੇਖਣ ਨੂੰ ਮਿਲੀਆਂ ਅਤੇ ਕਿੰਨਾ ਸੋਹਣਾ ਲੱਗ ਰਿਹਾ ਵੀ ਮਤਲਬ ਬਾ ਕਮਾਲ ਆ, ਬਹੁਤ ਸੋਹਣਾ ਲੱਗ ਰਿਹਾ। ਅਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਮਤਲਬ ਜਦੋਂ ਤੁਸੀਂ ਇੰਜੋਏ ਕਰਨ ਲੱਗ ਜਾਓ ਨਾ ਜ਼ਿੰਦਗੀ 'ਚ, ਤਾਂ ਤੁਹਾਡੀ ਜ਼ਿੰਦਗੀ ਥੋੜ੍ਹੀ ਸੌਖੀ ਹੋ ਜਾਂਦੀ ਹੈ। ਕੁਛ ਫਿਰ ਵੱਡਾ ਜ਼ਿਆਦਾ ਪਾਉਣ ਦੀ ਚਾਹਤ ਘੱਟ ਜਾਂਦੀ ਹੈ ਜਦੋਂ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਤੁਸੀਂ ਹੈਪੀ ਹੋਣ ਲੱਗ ਜਾਓ। ਬਸ ਇਹੀ ਇੱਕ ਰੀਜ਼ਨ ਆ ਵੀ ਤੁਸੀਂ ਖੁਸ਼ ਰਹਿ ਸਕਦੇ ਹੋ ਜ਼ਿੰਦਗੀ 'ਚ, ਨਹੀਂ ਤਾਂ ਫਿਰ ਜੇ ਹਾਏ ਹਾਏ ਮਰੂ ਮਰੂ ਕਰਨਾ ਆ, ਉਹ ਤਾਂ ਫਿਰ ਹਰ ਬੰਦਾ ਹੀ ਅੱਜ ਉਸ ਦੌੜ 'ਚ ਆ। ਇਸ ਕਰਕੇ ਖੁਸ਼ ਰਿਹਾ ਕਰੋ, ਆਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਮਾਣੋ ਜਿੰਨਾ ਮਾਣ ਸਕਦੇ ਆ, ਕੁਦਰਤ ਦੇ ਨੇੜੇ ਰਹੋ, ਜੁੜ ਕੇ ਰਹੋ ਕੁਦਰਤ ਨਾਲ।
ਅਤੇ ਅੱਗੇ ਹੋਰ ਇੱਦਾਂ ਦੇ ਬਲੌਗ ਦੇਖਣ ਦੇ ਲਈ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ ਅਤੇ ਮੈਨੂੰ ਦੱਸੋ ਕਿੱਦਾਂ ਦੀ ਇਹ ਵੀਡੀਓ ਬਣੀ ਆ, ਕੀ ਖਾਮੀਆਂ ਆ ਅਤੇ ਕੀ ਮੈਂ ਇੰਪਰੂਵ ਹੋਰ ਕਰ ਸਕਦਾ ਹਾਂ, ਅਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਫਿਰ ਮੈਂ ਉਹ ਇੰਪਰੂਵ ਕਰੂੰਗਾ। ਧੰਨਵਾਦ।